ਅਮਰਿੰਦਰ ਸਿੰਘ ਰਾਜਾ ਵੜਿੰਗ, ਐਲਓਪੀ ਬਾਜਵਾ ਜੀ, ਉਹਨਾਂ ਨੇ ਕਿਹਾ ਵੀ ਘਰ ਘਰ ਜਾਓ, ਬੂਥ ਤੇ ਜਾਓ, ਉਹਨਾਂ ਬਾਰੇ ਦੱਸੋ।
ਠੀਕ ਹੈ।
ਅਸੀਂ ਬੇਨਤੀ ਕਰਦੇ ਹਾਂ ਵੀ ਅਸੀਂ ਸਿੱਖਿਆ ਦੇ, ਸਿਹਤ ਦੇ ਹਨਾ ਵਧੀਆ ਕੰਮ ਲੈ ਕੇ ਆਵਾਂਗੇ। ਪਹਿਲਾਂ ਵੀ ਕਰ ਰਹੀ ਹੈ ਸਾਡੀ ਸਰਕਾਰ ਨੇ ਕੀਤੇ ਨੇ, ਅੱਗੇ ਵੀ ਕਰਾਂਗੇ। ਬੇਨਤੀ ਹੈ ਵੀ ਕੱਲੀ ਕੱਲੀ ਵੋਟ ਸਾਡੇ ਉਮੀਦਵਾਰ ਕਰਨਜੀਤ ਸਿੰਘ ਬੁਰਜ ਨੂੰ ਨਾ ਪਾਓ ਤੇ ਹੋਰ ਵੀ ਵੋਟਾਂ ਪਾਓ ਜਿਹੜੀਆਂ ਤੁਹਾਡੇ ਮਹੱਲੇ 'ਚ ਨੇ, ਕਿਤੇ ਹੋਰ ਨੇ।
ਠੀਕ ਹੈ।
ਐ ਨਹੀਂ ਵੀ ਆਪਾਂ ਨੇ ਵੋਟ ਪਾਉਣੀ ਆ ਹਨਾ।
ਹਾਂ, ਕੋਈ ਗੱਲ ਨਹੀਂ ਸਾਹਿਬ ਜੀ, ਨਾਲ ਆ ਕੋਈ ਗੱਲ ਬਿਲਕੁਲ ਜੀ।
ਹਾਂ, ਕੁਲਦੀਪ ਸਿੰਘ ਨੇ ਜੀ, ਮੈਂ ਮੈਂਬਰ ਆਪਣੇ ਹਨਾ, ਉਹਨਾਂ ਦੇ ਨਾਲ ਕਰਕੇ ਹੈ।
ਚਾਹ ਪੀ ਸਾਹਿਬ ਜੀ, ਕੋਈ ਚਾਹ ਪੀ।
ਨਹੀਂ, ਚਾਹ ਨਹੀਂ। ਅਸੀਂ ਪਟਿਆਲੇ ਤੋਂ ਆਏ ਹਾਂ, ਮੈਂ ਨਛੱਤਰ ਸਿੰਘ ਅਰਾਈਂਮਾਜਰਾ, ਹਲਕਾ ਸ਼ੁਤਰਾਣਾ। ਸਾਡੀਆਂ ਡਿਊਟੀਆਂ ਲਾਈਆਂ ਨੇ ਪ੍ਰਧਾਨ ਜੀ ਨੇ, ਰਾਜਾ ਵੜਿੰਗ ਸਾਹਿਬ ਨੇ, ਤੇ ਅਸੀਂ ਘਰ ਘਰ ਜਾ ਕੇ ਨਾ ਆਪਦੀ ਕਾਂਗਰਸ ਦੀਆਂ ਪਾਲਿਸੀਆਂ ਬਾਰੇ, ਗਰੀਬਾਂ ਬਾਰੇ ਕਾਂਗਰਸ ਨੇ ਕੀ ਕੀਤਾ ਔਰ ਕੀ ਕਰ ਰਹੀ ਹੈ ਹੋਰ ਅੱਗੇ ਨੇ, ਤੇ ਇਹਨਾਂ ਬਾਰੇ ਤੁਸੀਂ ਭਲੀ ਭਾਂਤ ਜਾਣੂ ਹੀ ਹੋ ਸਾਰਿਆਂ ਦਾ ਨਾ ਵੀ ਆਮ ਆਦਮੀ ਨੇ ਕੀ ਕਰਿਆ। ਆਪਦੇ ਘਰ ਭਰੇ ਭਰੇ ਨੇ, ਇਹਨਾਂ ਨੇ ਆਪਦਾ ਕੰਮ ਕੀਤਾ, ਆਮ ਲੋਕਾਂ ਦਾ ਕੋਈ ਕੰਮ ਨਹੀਂ ਕੀਤਾ। ਇਸ ਕਰਕੇ ਬੇਨਤੀ ਹੈ ਵੀ ਇਹ ਸ਼ੁਰੂਆਤ ਹੈ ਦੋ ਹਜ਼ਾਰ ਸਤਾਈ ਦੀ। ਜੇ ਹੁਣ ਤੁਸੀਂ ਸਾਡੇ ਉਮੀਦਵਾਰ ਨੂੰ ਜਿਤਾਓਗੇ ਤਾਂ ਫਿਰ ਸਤਾਈ 'ਚ ਸਾਡੀ ਸਰਕਾਰ ਬਣੂਗੀ ਹਨਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਸਾਹਿਬ ਜੀ, ਮੈਂ ਠੀਕ ਹੈ।
ਅਸੀਂ ਬੇਨਤੀ ਕਰਦੇ ਹਾਂ,
ਬਾਕੀ ਔਜਲਾ ਸਾਹਿਬ ਵੀ ਆ ਰਹੇ ਨੇ ਕੁਲਦੀਪ ਦੇ ਘਰ ਨੌ ਵਜੇ, ਉੱਥੇ ਪਹੁੰਚੋ।
ਕੋਈ ਗੱਲ ਨਹੀਂ, ਠੀਕ, ਕੋਈ ਗੱਲ ਨਹੀਂ, ਠੀਕ।
ਸਾਡੇ ਸਾਰੇ ਮੰਨ ਲਓ ਜਿੰਨੇ ਲੀਡਰ ਨੇ ਸਾਰੇ ਲੱਗੇ ਹੋਏ ਨੇ, ਸਾਰੇ ਤੁਹਾਡੇ ਕੋਲ ਆਉਣਗੇ। ਅਸੀਂ ਵੀ ਜਾ ਰਹੇ ਹਾਂ, ਔਜਲਾ ਸਾਹਿਬ ਵੀ ਐਮਪੀ ਔਜਲਾ ਸਾਹਿਬ ਵੀ ਆ ਰਹੇ ਨੇ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
Okay sir.